NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। ਕਾਲ 7837000066।
ਸ਼੍ਰੀ ਰਾਮ, ਜੈ ਹਨੂਮਾਨ, ਜੈ ਸ਼੍ਰੀ ਰਾਮ। ਵਿਸ਼ਾਲ ਸਾਲਾਨਾ ਭੰਡਾਰਾ ਸ਼੍ਰੀ 11 ਮੁਖੀ ਹਨੂਮਾਨ ਮੰਦਿਰ NawanShahr ਵਿਖੇ ਸੰਤ ਗੋਪਾਲ ਦਾਸ ਜੀ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਇਸ ਵਿੱਚ ਹਨੂਮਾਨ ਜੀ ਮਹਾਰਾਜ ਜੀ ਨੂੰ ਹਨੂਮਾਨ ਜੀ ਜਯੰਤੀ ਦੇ ਉਪਲਕਸ਼ ਦੇ ਵਿੱਚ 211 ਕਿਲੋ ਦੇ ਲੱਡੂ ਦਾ ਭੋਗ ਲਗਾਇਆ ਜਾਏਗਾ। ਤਦ ਉਪਰੰਤ ਭੰਡਾਰਾ, संतों का भंडारा किया जाएगा और आए हुए संतों के प्रवचन सुने, अपने जीवन को सफल बनाएं। ਵਿਸ਼ਾਲ ਭੰਡਾਰਾ 19/10/2025 ਦਿਨ ਐਤਵਾਰ ਨੂੰ ਮਨਾਇਆ ਜਾਏਗਾ। ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ ਕਿ 19 ਤਰੀਕ ਦਿਨ ਐਤਵਾਰ ਨੂੰ ਸ਼੍ਰੀ 11 ਮੁਖੀ ਹਨੂਮਾਨ ਮੰਦਿਰ ਹੁੰਮ ਹੁਮਾ ਕੇ ਪਹੁੰਚੋ ਅਤੇ ਆਪਣਾ ਜੀਵਨ ਸਫਲ ਬਣਾਓ।
ਯਾਰ, ਨਾਰੇ ਲਾ ਲਓ ਦੋ ਕੁ।
ਭਾਜੀ ਆਓ ਅੱਗੇ। ਉੱਥੋਂ ਲਾਓ, ਉੱਪਰ ਕਰਕੇ ਸਟੇਜ ਤੋਂ।
ਆਓ ਯਾਰ, ਆ ਜਾ ਹੋਰ।
ਇੱਧਰ ਨੂੰ ਵੀ ਆਇਆ ਨਹੀਂ ਹੈ।
ਕੁਝ ਬੰਦੇ ਆਇਓ ਇੱਧਰ ਨੂੰ। ਇੱਧਰੋਂ ਸਾਹਮਣੇ ਸਟਾਰਟ ਕਰ ਦਿਓ।
ਇਹਦੇ ਨਾਲ।
ਸਰ, ਅੱਜ ਦਾ ਜੋ ਇਹ ਆਪਣੇ ਨਾਲ ਤੁਸੀਂ ਰੋਸ ਮੁਜ਼ਾਹਰਾ ਕਰ ਰਹੇ ਹੋ, ਕਿਸ ਸੰਬੰਧ ਵਿੱਚ ਕਰ ਰਹੇ ਹੋ ਤੇ ਉਹਦੇ ਬਾਰੇ ਦੱਸਣਾ।
ਇਹ ਜਿਹੜਾ
ਅੰਕੂ ਭਾਈ, ਪਿੱਛੇ ਕਰੋ।
ਸਰ, ਅੱਜ ਦੇ ਰੋਸ ਮੁਜ਼ਾਹਰੇ ਦੇ ਸੰਬੰਧ ਵਿੱਚ ਆਪਣੇ ਨਾਲ ਦਾ ਚਾਨਣਾ ਪਾਇਆ ਜਾਵੇ ਜੀ, ਪਲੀਜ਼।
ਇਹ ਜਿਹੜਾ ਕੈਂਡਲ ਮਾਰਚ ਕੱਢਿਆ ਸੀ, ਹਰਿਆਣਾ ਦੇ ਵਿੱਚ ਇੱਕ ਆਈਪੀਐਸ ਅਫਸਰ ਜਿਹੜੇ ਏਡੀਜੀ ਲੈਵਲ ਦੇ ਸੀਗੇ, ਉਹਨਾਂ ਦੀ ਸੁਸਾਈਡ ਨੂੰ ਲੈ ਕੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਸੰਬੰਧ ਦੇ ਵਿੱਚ ਜਿਹੜਾ ਅੱਜ ਦਾ ਕੈਂਡਲ ਮਾਰਚ ਕੱਢਿਆ ਗਿਆ ਹੈ। ਔਰ ਅਸੀਂ ਸਾਰੇ ਹੀ ਪੁਰਜ਼ੋਰ ਪੁਰਜ਼ੋਰ ਮੰਗ ਕਰਦੇ ਹਾਂ ਕਿ ਉਸ ਇਮਾਨਦਾਰ ਤੇ ਨੇਕ ਅਫਸਰ ਜਿਹੜਾ ਸੁਸਾਈਡ ਕਰਨੀ ਪਈ ਨੇ, ਪ੍ਰੈਸ਼ਰਾਈਜ਼ ਕੀਤਾ ਉਹਨੂੰ ਗਵਰਨਮੈਂਟ ਨੇ, ਉਹਨੂੰ ਇਨਸਾਫ ਮਿਲੇ ਔਰ ਬਣਦੀ ਕਾਰਵਾਈ ਦੋਸ਼ੀਆਂ ਤੇ ਕੀਤੀ ਜਾਵੇ।
ਪ੍ਰਗਟ ਕਰਦੀ ਹੈ। ਉਹ ਪਰਿਵਾਰ ਆਪਣੇ ਆਪ ਨੂੰ ਇਕੱਲਾ ਨਾ ਸਮਝੇ। ਸਮੁੱਚੀ ਕਾਂਗਰਸ ਪਾਰਟੀ, ਸਮੁੱਚਾ ਦਲਿਤ ਸਮਾਜ, ਸਮੁੱਚੀਆਂ ਧਾਰਮਿਕ ਸਭਾਵਾਂ ਜਿੰਨੀਆਂ ਵੀ ਸਾਡੀਆਂ ਨੇ, ਅਸੀਂ ਉਸ ਪਰਿਵਾਰ ਦੇ ਨਾਲ ਹੈਗੇ ਹਾਂ। ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਪਿੱਛੇ ਹਟਣ ਵਾਲੇ ਲੋਕ ਨਹੀਂ, ਚਾਹੇ ਸਾਨੂੰ ਕਿਸੇ ਵੀ ਹੱਦ ਤੱਕ ਜਾਣਾ ਪਵੇ। ਦੂਸਰਾ ਸਾਥੀਓ, ਤੁਹਾਨੂੰ ਪਤਾ ਵੀ ਸਾਡੇ ਜਿਹੜੀ ਆ ਸੁਪਰੀਮ ਕੋਰਟ ਹੈਗੀ ਆ, ਸਭ ਤੋਂ ਵੱਡੀ ਉੱਚ ਅਦਾਲਤ ਹੈ ਭਾਰਤ ਦੇਸ਼ ਦੀ, ਔਰ ਕੋਈ ਵੀ ਫੈਸਲਾ, ਚਾਹੇ ਉਹ ਕੈਬਨਿਟ ਦਾ ਹੋਵੇ, ਚਾਹੇ ਪਾਰਲੀਮੈਂਟ ਦਾ ਹੋਵੇ, ਜੇ ਉਹ ਜਨਤਾ ਦੇ ਹੱਕ ਦੇ ਵਿੱਚ ਨਹੀਂ ਤਾਂ ਸੁਪਰੀਮ ਕੋਰਟ ਜਿਹੜੀ ਹੈਗੀ ਆ ਉਸ ਨੂੰ ਜਿਹੜੀ ਹੈ ਨਿਰਸਤ ਕਰ ਸਕਦੀ ਹੈ, ਉਹਨੂੰ ਜਿਹੜੀ ਰੱਦ ਕਰ ਸਕਦੀ ਹੈ। ਸੋ ਸਾਡੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਵੀ ਬਦਕਿਸਮਤੀ ਦੇ ਨਾਲ ਸਾਡੇ ਉਹ ਵੀ ਦਲਿਤ ਪਰਿਵਾਰ ਦੇ ਬੰਦੇ ਨੇ, ਪਰ ਜੋ ਸੀਜੇਆਈ ਨੇ ਉੱਥੇ ਜਿਹੜੇ ਫੈਸਲੇ ਹੁਣ ਲਏ ਨੇ, ਉਹ ਸਰਕਾਰਾਂ ਦੇ ਖਿਲਾਫ ਲਏ ਨੇ, ਕਿਉਂਕਿ ਉਹ ਪਬਲਿਕ ਦੇ ਹਿੱਤ ਵਿੱਚ ਹੈ ਨਹੀਂ ਸੀ। ਜਿਹੜੇ ਪਬਲਿਕ ਦੇ ਹਿੱਤ ਵਿੱਚ ਫੈਸਲੇ ਨਹੀਂ, ਉਹ ਸੀਜੇਆਈ ਨੇ ਫੈਸਲੇ ਜਿਹੜੇ ਨੇ ਉਹ ਤੋੜੇ ਨੇ। ਇਸ ਲਈ ਪੂਰੀ ਜਿਹੜੀ ਭਾਜਪਾ ਦੀ ਸਰਕਾਰ ਜਿਹੜੀ ਸੈਂਟਰ ਵਿੱਚ ਬੈਠੀ ਹੈ, ਜਿਹਦਾ ਰਿਮੋਟ ਕੰਟਰੋਲ ਜਿਹੜਾ ਹੈਗਾ ਉਹ ਆਰਐਸਐਸ ਜਿਹੜਾ ਹੈਗਾ ਉਹਦੇ ਹੱਥ ਦੇ ਵਿੱਚ ਹੈਗਾ, ਜੋ ਚਾਹੁੰਦੀ ਹੈ ਉਹੀ ਕਰਵਾਉਂਦੀ ਹੈ। ਸੋ ਭਰੀ ਅਦਾਲਤ ਦੇ ਵਿੱਚ, ਜਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਅਦਾਲਤ ਲੱਗੀ ਹੋਈ ਹੈ, ਵਕੀਲ ਖੱਚਾ ਖੱਚ ਅਦਾਲਤ ਦੇ ਵਿੱਚ ਖੜੇ ਨੇ, ਉਹਨਾਂ ਨੂੰ ਸੁਣਨ ਵਾਸਤੇ ਬਹਿਸ ਹੋ ਰਹੀ ਹੈ ਕੇਸ ਦੇ ਉੱਤੇ। ਇੱਕ ਜਿਹੜਾ ਮਨੂ ਮਾਨਸਿਕਤਾ ਵਾਲਾ ਬੰਦਾ ਜਿਹੜਾ ਹੈਗਾ, ਜਿਹੜਾ ਆਪਣੇ ਆਪ ਨੂੰ ਜਿਹੜਾ ਕਹਿੰਦਾ ਮੈਂ ਭਾਜਪਾ ਦਾ ਬੰਦਾ ਹੈ, ਉਹ ਭਰੀ ਕੋਰਟ ਦੇ ਵਿੱਚ ਜਿਹੜਾ ਹੈ ਜੱਜ ਸਾਹਿਬ ਦੇ ਉੱਪਰ ਜਿਹੜੀ ਉਹ ਜੁੱਤੀ ਜਿਹੜੀ ਹੈ ਸੁੱਟਦਾ ਉਹ ਬੜੀ ਸ਼ਰਮ ਵਾਲੀ ਗੱਲ ਹੈ ਲੋਕਾਂ ਵਾਸਤੇ। ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ, ਤੁਹਾਨੂੰ ਸਾਰਿਆਂ ਨੂੰ ਪਤਾ ਕਾਫੀ ਦਿਨ ਤੋਂ ਜਿਹੜਾ ਹੈਗਾ ਇਹ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਵੀ, ਸੋਸ਼ਲ ਮੀਡੀਆ ਦੇ ਵਿੱਚ ਵੀ ਇਹ ਚਰਚਾ ਹੋ ਰਹੀਆਂ ਨੇ, ਕਿਉਂਕਿ ਜਿਹੜਾ ਇੱਕ ਤਾਂ ਸਾਡੇ ਹਰਿਆਣੇ ਦੇ ਵਿੱਚ ਸਾਡੇ ਆਈਪੀਐਸ ਭਾਈ ਪੂਰਨ ਚੰਦ ਜੀ ਕੁਮਾਰ ਜੀ ਜਿਹੜੇ ਸੀਗੇ, ਉਹਨਾਂ ਦੇ ਨਾਲ 5-4 ਸਾਲ ਤੋਂ ਲਗਾਤਾਰ ਜਿਹੜੀਆਂ ਜਾਤੀ ਮਾਨਸਿਕਤਾ ਵਾਲੇ ਜਿਹੜੇ ਲੋਕਾਂ ਵੱਲੋਂ ਪ੍ਰਤਾੜਨਾ ਜਿਹੜੀ ਹੋਈ ਜਾ ਰਹੀ ਸੀ, ਉਹਨਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਜਾਤੀ ਤੌਰ ਤੇ, ਕਿਉਂਕਿ ਉਹ ਇੱਕ ਸ਼ਡਿਊਲ ਕਾਸਟ ਫੈਮਿਲੀ ਨਾਲ ਬਿਲੋਂਗ ਕਰਦੇ ਸੀਗੇ ਔਰ ਉਹਨਾਂ ਦੇ ਹਰ ਕੰਮ ਦੇ ਵਿੱਚ ਉਹਨਾਂ ਨੇ ਰੁਕਾਵਟ ਪਾਈ ਹੈ, ਜਿਹੜੀ ਹਰਿਆਣੇ ਦੀ ਜਿਹੜੀ ਭਾਜਪਾ ਦੀ ਸਰਕਾਰ ਸੀ, ਉਹ ਨਾਲ ਰਹੀ। ਸੋ ਉਸਨੇ ਜਿਹੜਾ ਸੁਸਾਈਡ ਕਰਨ ਤੋਂ ਪਹਿਲਾਂ ਉਹਨਾਂ ਨੇ 8 ਪੇਜ ਦਾ ਜਿਹੜਾ ਸੁਸਾਈਡ ਨੋਟ ਲਿਖਿਆ ਹੋਇਆ, ਉਹਦੇ ਵਿੱਚ ਉਹਨਾਂ ਨੇ 15 ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਆ ਆਪਣੀ ਮੌਤ ਦਾ ਜਿਹੜਾ ਕਾਰਨ ਦੱਸਿਆ, ਜਿਹਦੇ ਵਿੱਚ ਹਰਿਆਣੇ ਦਾ ਇਹ ਜਿਹੜਾ ਹੈਗਾ ਆਪਣੇ ਡੀਆਈਜੀ ਆ, ਉਹ ਇਨਵੋਲਵ ਹੈਗਾ, ਡੀਜੀਪੀ ਜਿਹੜਾ ਹਰਿਆਣੇ ਦਾ ਇਨਵੋਲਵ ਹੈਗਾ। ਔਰ ਹੁਣ ਤੱਕ ਵੀ ਜਿਹੜੀ ਆ ਉਹ ਬੱਚੇ ਚੁੱਪ ਲੱਗ ਗਿਆ, ਹੁਣ ਤੱਕ ਵੀ ਉਹਦੇ ਉੱਤੇ ਕੋਈ ਕਾਰਵਾਈ ਜਿਹੜੀ ਆ ਉਹਨਾਂ 15 ਬੰਦਿਆਂ ਦੇ ਉੱਤੇ ਨਹੀਂ ਹੋਈ। ਤੁਸੀਂ ਸਾਰੇ ਜਾਣਦੇ ਹੋ ਕਿ ਜੇ ਕਿਸੇ ਦੇ ਉੱਤੇ ਕੋਈ ਸੁਸਾਈਡ ਬੰਦਾ ਕਰਦਾ, ਆਪਣੀ ਉਹ ਲਿਖਤ ਛੱਡ ਜਾਂਦਾ, ਤਾਂ ਪੁਲਿਸ ਵਾਲੇ ਉਹਨੂੰ ਮਿੰਟਾਂ ਦੇ ਵਿੱਚ ਚੱਕ ਕੇ ਜਿਹੜਾ ਅੰਦਰ ਕਰ ਦਿੰਦੇ ਨੇ।
ਕੋਈ ਨਹੀਂ, ਸਿੰਪਲ ਸ਼ਾਟ ਹੈ। ਉਹਦੇ ਬੜਾ ਪ੍ਰੈਸ਼ਰ ਅਗਲੇ ਬੰਨੇ ਸਾਈਡ।
ਆਪਣੇ ਲੀਡਰ ਸਾਹਿਬ ਇਹਨੇ ਆਏ ਨਹੀਂ ਹਲੇ।
ਦਰਜ ਹੈ। ਇਹਦਾ ਫਾਦਰ ਸੁਰਿੰਦਰ ਹੈ, ਉਸ ਦੇ ਉੱਤੇ 8 ਐਨਡੀਪੀਐਸ ਦੇ ਪਰਚੇ ਜਿਹੜੇ ਦਰਜ ਹੈਗੇ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਜ਼ਿਲ੍ਹਾ ਪੁਲਿਸ NawanShahr ਵੱਲੋਂ ਕਾਫੀ ਅੱਛਾ ਕੰਮ ਕੀਤਾ ਗਿਆ। ਅਸੀਂ ਇਸ ਸਾਲ ਦੇ ਵਿੱਚ ਟੋਟਲ 1000 ਦੇ ਕਰੀਬ ਜਿਹੜੇ ਹੈਗੇ ਐਨਡੀਪੀਐਸ ਦੇ ਪਰਚੇ ਦਰਜ ਕੀਤੇ ਹੈ ਤੇ 1250 ਦੋਸ਼ੀਆਂ ਨੂੰ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਭੇਜਿਆ। ਜਿਹੜੇ ਡਰੱਗ ਸਮਗਲਰਸ ਹੈਗੇ ਆ ਵੱਡੇ, ਉਹ 13 ਡਰੱਗ ਸਮਗਲਰਸ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ, ਇਸ ਸਾਲ ਦੇ ਵਿੱਚ ਅਸੀਂ 1 ਕਰੋੜ ਤੋਂ ਉੱਤੇ ਦੀ ਪ੍ਰਾਪਰਟੀ ਜਿਹੜੀ ਹੈਗੀ ਉਹ ਫਰੀਜ਼ ਕਰਵਾਈ ਹੈ। ਤੇ ਅਸੀਂ ਇਸੇ ਤਰ੍ਹਾਂ ਜਿਹੜਾ ਹੈਗਾ ਇਸ ਨਸ਼ੇ ਦੇ ਉੱਤੇ ਅਸੀਂ ਨਕੇਲ ਕੱਸ ਕੇ ਰੱਖਾਂਗੇ।
ਠੀਕ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆਹ ਲਓ ਜੀ, ਹਾਜ਼ਰ ਹੈ ਸੁਖਮਨੀ ਮਜੂਨ ਤੁਹਾਡੇ ਪੇਟ ਵਾਸਤੇ। 2, 3, 4 ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਦੁਖੇਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, 20 ਦਿਨ ਬਾਅਦ ਲਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, NawanShahr, 98143 84992, ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।